ਇਹ ਕੋਈ ਨਾ ਚੋਣ ਪ੍ਰਚਾਰ ਤੁਸੀਂ ਕਰ ਰਹੇ ਹੋ ਬਟਿੰਡੇ ਚਰਚਾ ਉੱਡਿਆ ਨਹੀਂ ਕਹਿੰਦੀ ਫਰੋਜਪੁਰ ਜਾ ਰਹੇ ਵੀਪਾ ਜਾ ਰਹੇ ਫਰੋਜਪੁਰ ਕੀ ਗੱਲ ਬਣਾ ਰਹੇ ਕੌਣ ਉਡਾਰਿਆ ਮੇਰੇ ਵਿਰੋਧੀ ਜਿਹੜੇ ਮੇਰੇ ਤੋਂ ਡਰੇ ਹੋਏ ਨੇ ਉਡਾ ਲੈਂਦੇ ਜਿੰਨੀ ਦੇ ਉਡਾਣਾ ਹੈ ਉਹਦੇ ਬਾਅਦ ਇਹਨਾਂ ਨੂੰ ਜ਼ਮੀਨ ਤੇ ਉਤਰਨਾ ਪਊਗਾ ਭੀਗ ਕਾਂਗਰਸ ਨੇ ਜੀਤ ਮਿੰਦਰ ਨੂੰ ਲਾਲ ਕਰ ਦਿੱਤਾ ਗਿਆ ਸਾਰੇ ਪਾਇ ਜਿਹੜੇ ਅਕਲ ਦਾ ਰਹ ਗਿਆ ਕਿ ਸੋ ਦੇ ਮੈਂ ਕਾਲੀ ਦਾ ਵੀ ਹੋ ਜਾਊਗਾ ਕੋਣ ਹੋਵੇ ਹਾਂ ਇਹ ਪਾਰਟੀ ਦਾ ਫੈਸਲਾ ਹੈ ਸੋ ਜਿਵੇਂ ਮੈਂ ਕਿਹਾ ਕਿ ਟਿਕਟ ਕਿਨੂੰ ਦੇਣੀ ਹੈ ਕਿਨੂੰ ਨਹੀਂ ਦੇਣੀ ਹੈ ਇਹ ਪਾਰਟੀ ਦਾ ਫੈਸਲਾ ਹੁੰਦਾ ਹੈ ਹਰ ਸਿਮਰਤ ਦਾ ਫੈਸਲਾ ਕਿ ਜੇ ਲੜੋਗੇ ਤਾਂ ਬਠਿੰਡੇ ਤੋਂ ਹੀ ਲੜੋਗੇ ਕਾਹਦੀ ਲੇਸ ਜਾਰੀ ਹੈ ਹਲਕੇ ਜਿਹੜੇ ਚੇਂਜ ਕਰ ਦਿੱਤੇ ਗਏ ਨੇ ਕਿ ਬਠਿੰਡਾ ਤੋਂ ਵੀ ਸੁਭਾਵਨਾ ਹੈ ਸਾਜੀ ਕੋਣ ਕਿਨੂੰ ਕਿੱਥੋਂ ਕਰਦੇ ਮੈਂ ਤਾਂ ਇੱਥੇ ਹੀ ਰਵਾਂਗੀ ਮੈਨੂੰ ਨਹੀਂ ਪਤਾ ਹੋਰ ਕਿਨੂੰ ਕਿੱਥੇ ਕੀ ਕਰਨਗੇ ਪਰ ਜਿਵੇਂ ਮੈਂ ਕਿਹਾ ਟਿਕਟ ਦੇਣਾ ਨਹੀਂ ਦੇਣਾ ਇਹ ਫੈਸਲੇ ਪਾਰਟੀ ਦੇ ਹੁੰਦੇ ਨੇ ਪਰ ਕਿੱਥੋਂ ਹਰਸਿਮਰਤ ਕਿੱਥੇ ਖੜੂਗੀ ਜੇ ਲੜਾ ਨਾ ਲੜਾ ਰਹੂੰਗੀ ਬਠਿੰਡੇ ਚ ਅੱਛਾ ਮੈਨਿਫੈਸਟੋ ਜਲਦੀ ਹੋਏ ਬੋ ਜੀ ਮੈਨਿਫੈਸਟੋ ਚ ਪਹਿਲਾਂ ਤਾਂ ਜਾਰੀ ਕਰਨਾ ਸੀ ਕਿ ਪਿਛਲੇ 10 ਸਾਲਾਂ ਚ ਕੀ ਕੀਤਾ ਜੇ 2 ਕਰੋੜ ਨੌਕਰੀਆਂ ਮਿਲ ਗਿਆ ਫਾਰਮਰ ਇਨਕਮ ਨੂੰ ਡਬਲ ਕਰਨਾ ਸੀ ਉਹ ਹੋ ਗਿਆ ਹੁਣ ਕੱਟਦਾ ਹੈ 2047 ਤਾਈ ਸੋ ਇਹ ਤਾਂ ਹੁਣ ਗਾਰੰਟੀਆ ਗੁਰੇ ਨੇ ਇੱਕ ਨਵਾਂ ਹੀ ਟ੍ਰੈਂਡ ਚੱਲ ਪਿਆ ਹੈ ਬਦਲਾਵ ਵਾਲੇ ਵੀ ਗਾਰੰਟੀ ਇੱਕ ਮੌਕਾ ਤੇਜਰੀ ਵਾਲ ਗਾਰੰਟੀ 1000 ਰੁਪਏ ਬੀਬੀਆਂ ਦੇ ਗਾਰੰਟੀ ਬਦਲਾਵ ਆਊਗਾ ਨਾ ਕੋਈ ਸਿਕਿਉਰਿਟੀ ਰੱਖਾਂਗੇ ਨਾ ਕੋਈ ਘਰ ਰੱਖਾਂਗੇ ਲੋਕਾਂ ਦੇ ਵਿੱਚ ਰਵਾਂਗੇ ਹੁਣ ਲੋਕਾਂ ਦੇ ਵਿੱਚ ਹੁਣ ਪੰਜਾਬ ਸੈਂ ਸਮਾਂ ਨਹੀਂ ਹੈਗਾ ਪਤਾ ਨਹੀਂ ਕਿੱਥੇ ਗਿਆ ਕਿੱਥੇ ਗਿਆ ਦਿੱਲੀ ਜਿਆਦਾ ਬੈਠੇ ਹੁੰਦੇ ਇੱਥੇ ਘੱਟ ਬੈਠੇ ਹੁੰਦੇ ਨੇ ਸੋ ਇਹ ਗੱਲਾਂ ਹੁੰਦੀਆਂ ਨੇ ਜਾਂ ਤਾਂ ਜਿਵੇਂ ਅਕਾਲੀ ਦਲ ਨੇ ਮੰਗ ਰੱਖੀ ਹੈ ਕਿ ਮੈਨੀਫੈਸਟੋ ਨੂੰ ਇੱਕ ਲੀਗਲ ਡਾਕੂਮੈਂਟ ਬਣਾਇਆ ਜਾਏ ਤਾਂ ਕਿ ਪਾਰਟੀਆਂ ਉਨਾ ਹੀ ਬੋਲਣ ਤੇ ਉਹਨੂੰ ਪੂਰਾ ਕਰਨਾ ਉਹਨਾਂ ਦਾ ਧਰਮ ਹੋਏ। ਹੁਣ ਅਸੀਂ ਨਾ ਕਦੇ ਗਾਰੰਟੀਆਂ ਦਿੱਤੀਆਂ ਨੇ ਨਾ ਕਦੇ ਵਾਅਦੇ ਕੀਤੇ ਨੇ ਲੇਕਿਨ ਜੋ ਕਿਹਾ ਹੋਤਾ ਕੀਤਾ ਉਸ ਤੋਂ ਵਦ ਕਰ ਦਿਖਾਇਆ। ਕਦੇ ਵਾਅਦਾ ਤਾਂ ਨਹੀਂ ਕੀਤਾ ਸੀ ਇਥੇ IEM ਲੈ ਕੇ ਆਵਾਂਗੇ। ਵਾਅਦਾ ਤਾਂ ਨਹੀਂ ਕੀਤਾ ਸੀ ਇਥੇ ਐਡਵਾਂਸ ਕੈਮਿਸਟਰ ਇੰਸਟੀਚਿਊਟ ਆਊਗਾ। ਜਾਂ ਸੈਂਟਰਲ ਯੂਨੀਵਰਸਿਟੀ ਆਊਗੀ। ਸੋ ਆਪਾਂ ਤਾਂ ਯਾਰ 에어ਪੋਰਟ ਆਊਗਾ ਉਸ ਪਰ। ਇਸ ਤੋਂ ਇਲਾਵਾ ਹੋਰ ਬਹੁਤ ਸਾਰੀ ਹੋਰ ਚੀਜ਼ਾਂ ਜੇ ਬਠਿੰਡੇ ਵਾਸਤੇ ਕਰਨੀਆਂ। ਔਰ ਇੰਡਸਟਰੀਆਂ ਮਾਨਸਾ ਨੂੰ ਵੀ ਡਵੈਲਪ ਕਰਨਾ ਹੈ ਸੋ ਬਹੁਤ ਸਾਰੀ ਚੀਜ਼ਾਂ ਜੋ ਬਾਦਲ ਸਾਹਿਬ ਕਹਿੰਦੇ ਸੀ ਇੱਕ ਲੀਡਰ ਦਾ ਫਰਜ਼ ਬੰਦਾ ਹੈ ਲੋਕਾਂ ਦੇ ਵਿੱਚ ਜਾਓ ਜਿਹਦੇ ਕਰਕੇ ਬਤੌਰ ਸੰਗਤ ਦਰਸ਼ਨ ਕਰਨ ਵਾਸਤੇ ਜਾਂਦੇ ਸੀ ਸੰਗਤਾ ਦੇ ਦਰਸ਼ਨ ਕਰਕੇ ਉਹਨਾਂ ਨੂੰ ਪਤਾ ਲੱਗਦਾ ਸੀ ਕਿਹੜੀ ਚੀਜ਼ ਦੀ ਲੋੜ ਹੈ ਹੁਣ ਇੱਥੇ ਜਦ ਬਠਿੰਡੇ ਸ਼ਹਿਰ 'ਚ ਨਾ ਕੋਈ ਸੀਵਰ ਹੁੰਦਾ ਸੀ ਨਾ ਸਾਫ਼ ਸੁਥਰਾ ਪੀਣ ਦਾ ਪਾਣੀ ਨਾ ਗਲੀਆਂ ਨਾ ਸਟਰੀਟ ਲਾਈਟਾਂ ਜਦ ਕੁਝ ਵੀ ਨਹੀਂ ਹੁੰਦਾ ਸੀ ਇਹਨੂੰ ਇੱਕ ਇਹਨਾਂ ਵਾਟਰ ਸਪਲਾਈ ਸੀਵਰ ਤੋਂ ਸਾਰਾ ਹੋ ਗਿਆ ਹੈ ਇਹਨਾਂ ਪੁਲਾ ਦਾ ਸ਼ਹਿਰ ਹਰ 10 ਮਿੰਟਾਂ 'ਚ ਫਟਕ 'ਚ ਫਸ ਚੈ ਜਾਂਦਾ ਸੀ ਉਨੇ ਹੋ ਜੇ ਹਾਈਵੇਜ਼ ਇਹੋ ਜਿਹਾ ਫਲਾਈਓਵਰਸ ਹੋ ਗਏ ਨੇ ਇਹੋ ਜਿਹਾ ਹਸਪਤਾਲ ਆ ਗਏ ਨੇ ਇਹੋ ਜਿਹੀ ਮੈਡੀਕਲ ਫੈਸਿਲਿਟੀਆਂ ਆ ਗਿਆ ਨੇ ਐਜੂਕੇਸ਼ਨਲ ਇੰਸਟੀਟਿਊਸ਼ਨਸ ਆ ਗਏ ਨੇ ਸੋ ਹਰ ਪੱਖੋਂ ਇਸ ਪਿਛਲੇ ਹੋਏ ਇਲਾਕੇ ਨੂੰ ਮੈਂ ਕਹਿ ਸਕਦੀ ਹਾਂ ਉਹਦੇ ਨੂੰ ਦੂਰ ਨਹੀਂ ਕੀ ਬਠਿੰਡਾ ਸ਼ਾਇਦ ਪੰਜਾਬ ਦਾ ਇੱਕ ਕੈਪੀਟਲ ਸਿਟੀ ਦੀ ਨਾ ਆਪਿਆਪੀ ਇਹਦੇ ਨਾਲ ਬੱਝੂਗਾ ਨਹੀਂ ਕਾਲੀ ਤੱਕ ਦੀ ਕਮੇਟੀ ਬੈਠੀ ਹਾਂਜੀ ਕਮੇਟੀ ਬੈਠੀ ਹੋਈ ਹੈ ਬਹੁਤ ਜਲਦੀ ਜਾਰੀ ਹੋ ਜਾਊਗਾ ਮੇਰਾ ਖਿਆਲ ਹੈ ਕਿ 10 ਸਾਲ ਤੇ ਨਾਜਰ ਹੈ ਕਿ ਢੀਂਡਾ ਪਰਿਵਾਰ ਨਰਾਜ਼ ਨਜ਼ਰ ਆ ਰਿਹਾ ਹੈ ਸਮਝੌਤਾ ਹੋਇਆ ਸੀ ਕਿਵੇਂ ਕਿ ਦੇਖਦੇ ਹਾਂ ਨਰਾਜ਼ਗੀ ਜ਼ਾਹਰ ਕੀਤੀ ਹੈ ਸਾਰੇ ਪੱਛਿਆ ਵੀ ਨਹੀਂ ਗਿਆ ਨਰਾਜ਼ ਨੇ ਸਿਕੰਦਰ ਸਿੰਘ ਮਲੂਕਾ ਨੂੰ ਲੈ ਕੇ ਸਵਾਲ ਖੜੇ ਹੋ ਰਹੇ ਨੇ ਪਰ ਕਮੇਟੀ ਦਾ ਵਯੂਤ ਕੀ ਰਹਿ ਗਿਆ ਉਹ ਜੀ ਤੁਹਾਨੂੰ ਪੁੱਛਣਾ ਤਾਂ ਆ ਚਾਹੀਦਾ ਹੈ ਕਿ ਸਾਰੇ ਜਿਹੜੇ ਵਿਰੋਧੀ ਪਾਰਟੀਆਂ ਨੇ ਉਹ ਕਿਵੇਂ ਉਹਨਾਂ ਦੀ ਨੂਰਾ ਕੁਸ਼ਤੀ ਚੱਲ ਰਹੀ ਹੈ ਕਰ ਲਿਆ ਅਕਾਲੀ ਦਲ ਨੂੰ ਟਾਰਗੇਟ ਕਰਨ ਵਾਸਤੇ ਤੁਹਾਨੂੰ ਗੱਲ ਤਾਂ ਆ ਪੁੱਛਣੀ ਚਾਹੀਦੀ ਹੈ ਕਿ ਅੱਜ ਨਾ ਭਾਜਪਾ ਨੂੰ ਤਾਂ ਨਾ ਕਾਂਗਰਸ ਨੂੰ ਅਕਾਲੀ ਦਲ ਤੋਂ ਹੀ ਬੰਦੇ ਲੜ ਕੇ ਖੜੇ ਕਰਨੇ ਪੈ ਰਹੇ ਨੇ ਉਹਨਾਂ ਦੇ ਦਿੱਗਜ ਬੰਦੇ ਕਿੱਥੇ ਗਏ ਪੋਸਟਰ ਤਾਂ ਲੱਗੇ ਹੋਏ ਨੇ ਪ੍ਰਧਾਨ ਸਾਹਿਬ ਕਾਂਗਰਸ ਦੇ ਆ ਤੇ ਉਹਨਾਂ ਦੀ ਮੈਸੇਜ ਮਹੀਨਾ ਪਰ ਤੋਂ ਫਿਰ ਰਹੀ ਨੇ ਤੇ ਫਿਰ ਉਹਨੋਂ ਟਿਕਟ ਦੇਣ ਦੀ ਇਹਨਾਂ ਨੂੰ ਕੀ ਐਨੇ ਵੀ ਕਮਜ਼ੋਰ ਹੋ ਗਏ ਅਕਾਲੀ ਦਾ ਲੈਣਾ ਮਗਰ ਇਹਨੇ ਡਰ ਗਏ ਇਹ ਅਕਾਲੀ ਦਾ ਤਾਂ ਕੱਢਿਆ ਹੋਇਆ ਬੰਦਾ ਤੇ ਦੂਜੇ ਭਾਜਪਾ ਦਾ ਵੀ ਮੈਂ ਆਹੀ ਕਹਾਂਗੀ ਕਿ ਇਹਨੇ ਵੱਡੇ ਵੱਡੇ ਬੰਦੇ ਹੋਰ ਨੇ ਤੁਹਾਡੇ ਪੁਰਾਣੇ ਨੇਤਾ ਉਹ ਇਹ ਤਾਂ ਨਵੀਂ ਕਾਂਗਰਸ ਬਣੀ ਹੋਈ ਹੈ ਸਾਰੇ ਪੰਜਾਬ 'ਚ ਜੀ ਸਦਾ ਸਮਝਾਤਾ ਹੋ ਗਿਆ ਸੀ ਜੀ ਅਕਾਲੀ ਦਾ ਕਪਾ ਸਮਝੌਤਾ ਤਾਂ ਹੈਗਾ ਹੀ ਤੇ ਉਹ ਮੇਰੇ ਸਰਕਾਰ ਦੇ ਸਰ ਪੁੱਛਿਆ ਵੀ ਨਹੀਂ ਗਿਆ ਸਨ ਰੂਸੀ ਕਿਤੇ ਉਹ ਤਾਂ ਹੋਣ ਉਹ ਕਹਿ ਰਹੇ ਨੇ ਉਹ ਪ੍ਰਧਾਨ ਸਾਹਿਬ ਆਨਸਰ ਕਰਨਗੇ ਸਭ ਕੁਝ ਪਤਾ ਸੀ ਮੈਡਮ ਜੀ ਭਾਈ ਭਾਈ ਮੈਨੂੰ ਤੁਹਾਡੀ ਭਾਈ ਵਿਸ਼ਵਾਸ ਹੈ ਕਾਲੇਦਾਰ ਨੂੰ ਮਲੂਕਾ ਦੀ ਕ੍ਰੈਡੀਬਿਲਟੀ ਦੇ ਸਿਕੰਦਰ ਸਿੰਘ ਮਲੂਕਾ ਦੇ ਜਿਹੜੇ ਕਮੇਟੀ ਚ ਪਾਏ ਹੋਏ ਨੇ ਮਲੂਕਾ ਸਾਹਿਬ ਖੜੇ ਰਹਿਣਾ ਪਾਰਟੀ ਦੇ ਨਾਲ ਪੁਰਾਣੇ ਨੇਤਾ ਹੈ ਬਾਦਲ ਸਾਹਿਬ ਦੇ ਸਮੇਂ ਤੋਂ ਨੇਤਾ ਹੈਗੇ ਪੁਰਾਣੇ ਜਰਨੈਲ ਹੈਗੇ ਪਾਰਟੀ ਦੇ ਹੁਣ ਬੱਚੇ ਬਾਗੀ ਹੋ ਗਏ ਨੇ ਤੇ ਇਹ ਬੱਚਾ ਦੇ ਤੇ ਉਹਨਾਂ ਦੇ ਉੱਤੇ ਰਿਫਲੈਕਟ ਕਰਦਾ ਹੈ ਕਿ ਜਿਹੜੇ ਮਾਪੇ ਸਾਰੀ ਉਮਰ ਬੱਚਿਆਂ ਵਾਸਤੇ ਵੱਡੀ ਵੱਡੀ ਕੁਰਬਾਨੀਆਂ ਕਰਦੇ ਨੇ ਉਹਨਾਂ ਨੂੰ ਕਿਤੇ ਤੋਂ ਕਿਤੇ ਤਾਈ ਲੈ ਕੇ ਜਾਂਦੇ ਨੇ ਬੱਚਿਆਂ ਨੇ ਵੀ ਜਿਹੜੇ ਉਹਦੇ ਇੰਜੋਏ ਕੀਤੇ ਉਹ ਇਸ 파ਟੀ ਕਰਕੇ ਮਲੂਕਾ ਸਾਹਿਬ ਕਰਕੇ ਇੰਜੋਏ ਕੀਤੇ ਨਾ ਜੀ ਤੇ ਹੁਣ ਇਸ ਉਮਰ 'ਚ ਜਾ ਕੇ ਤੁਸੀਂ ਆਪ ਦੇ ਪਿਓ ਦੇ ਹੀ ਨਾ ਬਨੋ ਤੇ ਫਿਰ ਲੋਕੀ ਕੀ ਆਸ ਰੱਖਣ ਚਲੋ ਜੀ ਟਾਈਮ ਹੋ ਗਿਆ